ਗੱਲ ਸੁਣੋ, ਆ ਲਵਲੀਨ ਨੂੰ ਨਾ ਆਪਣੇ ਲਾਗੇ ਇੱਥੇ ਬਿਠਾ ਲਓ।
ਹਾਂਜੀ। ਅੱਛਾ।
ਤੇ ਮੈਂ ਨਾ ਪੈਲੀਆਂ 'ਚ ਹੋ ਕੇ ਆ ਗਿਆ, ਠੀਕ ਆ?
ਠੀਕ ਆ, ਹੋ ਆਓ ਤੁਸੀਂ। ਤੇ ਰੋਟੀ ਖਾ ਲਈ?
ਉਹ ਰੋਟੀ ਮੈਂ ਆ ਕੇ ਖਾਊਂਗਾ, ਤੁਸੀਂ ਵੀ ਕੰਮ ਕਰ ਲਓ ਤੇ ਮੈਂ ਵੀ ਮਾੜਾ ਜਿਹਾ ਹੋਵਾਂ।
ਪੁੱਤ, ਉਹਨੂੰ ਹੁਣ ਆਪ ਸਿਆਣੀ ਬਣਨਾ ਚਾਹੀਦਾ ਵਾ ਵੀ ਮੈਂ ਲਾਗੇ ਹੱਥ ਪੜੱਥੀ ਪਵਾਵਾਂ। ਉਹ ਆਰਾਮ ਨਾਲ ਬੈਠੀ ਰਹਿੰਦੀ ਆ ਤੇ ਇਦਾਂ ਕਿੰਨਾ ਕੁ ਚਿਰ ਕੰਮ ਚੱਲੂਗਾ?
ਮੰਮੀ ਜੀ, ਜੇ ਉਹਨੇ ਕਰਨਾ ਹੁੰਦਾ ਨਾ, ਉਹਨੇ ਪਹਿਲੇ ਦਿਨ ਤੋਂ ਹੀ ਕਰ ਲੈਣਾ ਸੀ।
ਮੈਂ ਕੁਛ ਵੀ ਨਹੀਂ, ਬੈਠੀ ਹਾਂ ਵੱਡੀ ਲਾਗੇ।
ਅੱਛਾ।
ਤੇ ਐਵੇਂ ਘੜੂਸਾਂ ਜਿਹੀਆਂ ਛੱਡੀ ਜਾਣ ਡਈ ਸੀ।
ਕਿਉਂ, ਕੀ ਗੱਲ?
ਕੀ ਪਤਾ ਕੀ ਇਹਨੂੰ ਲੜਿਆ ਵਾ, ਐਵੇਂ ਗੱਲਾਂ ਕਰੀ ਜਾਣ ਡਈ ਸੀ, ਏਦਾਂ ਨਹੀਂ ਆ, ਮੇਰੇ ਕੋਲ ਕੰਮ ਨਹੀਂ ਹੁੰਦਾ, ਚੁੱਕ ਚੁੱਕ ਚੀਜ਼ਾਂ ਮਾਰਨ ਡਈ ਸੀਗੀ।
ਤੂੰ ਤਾਂ ਐਵੇਂ ਹੀ ਭੱਜੀ ਫਿਰਨ ਡਈ ਆ, ਕਦੀ ਉਹਦੇ ਵੱਲ, ਕਦੀ ਉਹਦੇ ਵੱਲ।
ਭੱਜੀ ਕੀ ਫਿਰਨਾ ਵਾ, ਮੈਨੂੰ ਇਹ ਆ ਵੀ ਜੇ ਮਿਲ ਗਈ ਲਵਲੀ ਨੂੰ ਨੌਕਰੀ ਤੇ ਚੱਲ ਉਹਦਾ ਹੱਥ ਸੌਖਾ ਹੋ ਜਾਣਾ ਵਾ ਤੇ ਉਹਦੇ ਨਾਲ ਰਹੀ ਜਾਵਾਂਗੇ, ਤੇ ਜੇ ਉਹਨੂੰ ਨਾ ਮਿਲੀ ਤਾਂ ਉਹਨੇ ਜੋਬਨ ਨਾਲੋਂ ਵੀ ਮਾੜਾ ਹੋ ਜਾਣਾ, ਫਿਰ ਅਸੀਂ ਕੀ ਕਰਾਂਗੇ? ਹੁਣ ਮੈਨੂੰ ਤੇ ਚਾਰੇ ਪਾਸੇ ਹੀ ਮਾਰਦੇ ਆ।